ਇਹ ਕਹਿੰਦੀ ਬਾਈ ਰਾਤ ਨੂੰ ਸੂਟ ਫਿੱਟ ਕੀਤਾ ਸੀ ਮਸ਼ੀਨ ਦੇ ਵਿੱਚ, ਸਵੇਰ ਤੱਕ ਇਹ ਸੂਟ ਕੰਪਲੀਟ ਹੋਇਆ। ਤਿੰਨ ਲੱਖ ਬਹੱਤਰ ਹਜ਼ਾਰ ਟਾਂਕੇ ਨੇ ਆਹ ਸੂਟ ਦੇ। ਕਿਸੇ ਭੈਣ ਭਾਈ ਨੂੰ ਪੇਟੀ, ਅਲਮਾਰੀ ਜਾਂ ਕੋਈ ਸਕੂਟਰ, ਮੋਟਰਸਾਈਕਲ, ਗੱਡੀ ਦਿੰਦੇ ਆ ਹਨਾ, ਉਦੋਂ ਪਾਇਆ ਜਾਂਦਾ ਬਾਗ। ਇਹ ਮੰਨਿਆ ਜਾਂਦਾ ਵੀ ਪੇਕੇ ਘਰ ਦੇ ਵਿੱਚ ਕੋਈ ਕੁੱਡਰ ਰਕਾਨ ਹੈਗੀ ਸੀ ਵੀ ਜੋ ਕੋਈ ਬਾਗ ਕੱਢਣ ਜਾਣਦੀ ਹੋਵੇ। ਲੈ ਭਾਈ ਮੇਰੀ ਭੈਣ ਜਾਣਦੀ ਐ। ਇੱਥੋਂ ਤੁਸੀਂ ਠੋਕ ਵਜਾ ਕੇ ਜਿਹੋ ਜਿਹਾ ਮਰਜ਼ੀ ਕੱਪੜਾ ਪਹਿਲਾਂ WhatsApp ਤੇ ਸਿੱਧਾ ਡਾਇਰੈਕਟ ਕਾਲ ਤੇ ਭੈਣ ਨਾਲ ਗੱਲ ਕਰ ਲਿਓ, ਤੁਹਾਨੂੰ ਸੂਟ ਤੁਹਾਡਾ ਘਰੇ ਪਹੁੰਚਦਾ ਕਰ ਦਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਕਾਮਨਾ ਕਰਦੇ ਹਾਂ ਸਭ ਦੀ ਤੰਦਰੁਸਤੀ ਦੀ। ਮਿੱਤਰ ਪਿਆਰਿਓ, ਅੱਜ ਇੱਕ ਬਹੁਤ ਹੀ ਮਿਹਨਤਕਸ਼ ਭੈਣ ਚਾਹਲ ਬੁਟੀਕ ਵਾਲੀ ਕੋਲੇ ਆਏ ਹੋਏ ਆ। ਮੇਰੀ ਸਕੀ ਭੈਣ ਹੈ। ਮੈਂ ਆਇਆ ਮਤਲਬ ਇੱਥੇ ਭੈਣ ਕੋਲੇ ਰੱਖੜੀ ਬਣਾਉਣ ਸੀਗਾ, ਤੇ ਜਦੋਂ ਮੈਂ ਭੈਣ ਦੇ ਇੱਥੇ ਬਰਾਂਡੇ ਵਿੱਚ ਸਿਸਟਮ ਦੇਖਿਆ, ਮੈਂ ਭੈਣੇ ਖੜਕਾ ਜਿਹਾ ਕੀ ਹੋ ਜਾਂਦਾ? ਕਹਿੰਦੀ ਤੈਨੂੰ ਬੜੀ ਤਕੜਾ ਸਰਪ੍ਰਾਈਜ਼ ਦੇਣਾ, ਕਿਸੇ ਨੂੰ ਦੱਸਿਆ ਨਹੀਂ ਸੀ ਭੈਣ ਨੇ। ਤੇ ਮੈਨੂੰ ਦੇਖ ਕੇ ਰੂਹ ਖੁਸ਼ ਹੋ ਗਈ ਵੀ ਕਿਆ ਬਾਤ ਆ, ਮੇਰੀ ਭੈਣ ਐਡੀ ਜ਼ਿਆਦਾ ਇੰਟੈਲੀਜੈਂਟ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਜਦੋਂ ਮੈਂ ਇੱਥੇ ਆ ਕੇ ਦੇਖਿਆ ਭੈਣ ਨੇ ਆਹ ਸਿਸਟਮ ਲਾਇਆ ਹੋਇਆ, ਕਿਆ ਬਾਤਾਂ ਹੀ ਕਰੀਆਂ ਪਈਆਂ ਬਾਬੇ। ਸੂਟ ਦੇਖ, ਮਸ਼ੀਨ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਚਾਰ ਸੂਟ ਲੱਗ ਜਾਂਦੇ ਆ ਇਹ ਮਸ਼ੀਨ ਦੇ ਵਿੱਚ, ਇੱਕ ਵਾਰਾਂ 'ਚ ਚਾਰ ਸੂਟ ਕਢਾਈ ਕਰਨ ਦੇ ਆ। ਆਹ ਦੇਖੋ ਕਿੰਨਾ ਸੋਹਣਾ ਇਹਦੇ ਤੇ ਮਤਲਬ ਕਢਾਈ ਕਰੀ ਆ। ਮੈਂ ਇਹਨੂੰ ਕਹਿਣ ਲੱਗ ਗਿਆ, ਮੈਂ ਕਿਹਾ ਵੀ ਭੈਣੇ ਮੈਨੂੰ ਲੱਗਦਾ ਨਹੀਂ ਵੀ ਇਹ ਤੇਰੀ ਕਾਰਵਾਈ ਆ। ਇਹ ਕਹਿੰਦੀ ਬਾਈ ਰਾਤ ਨੂੰ ਸੂਟ ਫਿੱਟ ਕੀਤਾ ਸੀ ਮਸ਼ੀਨ ਦੇ ਵਿੱਚ, ਸਵੇਰ ਤੱਕ ਇਹ ਸੂਟ ਕੰਪਲੀਟ ਹੋਇਆ। ਤਿੰਨ ਲੱਖ ਬਹੱਤਰ ਹਜ਼ਾਰ ਟਾਂਕੇ ਨੇ ਆਹ ਸੂਟ ਦੇ, ਤੇ ਪੂਰਾ ਟੌਪ ਵਾਲਾ ਸੂਟ ਆ, ਮਤਲਬ ਇਹੋ ਜਿਹੀ ਜਰੀ ਵਾਲੀ ਕਢਾਈ, ਪੂਰਾ ਫੁੱਲ ਹੈਵੀ ਸੂਟ। ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਕੁ ਡਿਜ਼ਾਈਨ ਭੈਣ ਤਿਆਰ ਕਰੀ ਬੈਠੀ ਹੈ। ਜੇ ਮੈਂ ਖੋਲ ਕੇ ਦਿਖਾਉਣ ਲੱਗਾ ਵੀਡੀਓ ਐ ਨਹੀਂ ਪਤਾ ਚਾਲੀ ਮਿੰਟਾਂ ਦੀ ਹੋ ਜੇ, ਇੰਨਾ ਕਿਸੇ ਕੋਲੇ ਦੇਖਣ ਦਾ ਟਾਈਮ ਨਹੀਂ। ਮੈਂ ਤੁਹਾਨੂੰ ਜਮਾ ਪੁਆਇੰਟ ਟੂ ਪੁਆਇੰਟ ਹੀ ਗੱਲ ਕਰਦਾ। ਪੂਰੇ ਟੌਪ ਟੌਪ ਦੇ ਡਿਜ਼ਾਈਨ, ਪੂਰੀ ਟੌਪ ਦੀ ਕੁਆਲਿਟੀ, ਕੱਪੜੇ ਦਾ ਵੀ ਪ੍ਰਬੰਧ ਆ ਭੈਣ ਹੋਰਾਂ ਕੋਲੇ, ਭੈਣ ਹੋਰਾਂ ਕੋਲੇ ਕੋਰੀਅਰ ਦਾ ਵੀ ਪ੍ਰਬੰਧ ਹੈ। ਜੇ ਕਿਸੇ ਨੇ ਕੋਈ ਵੀ ਡਿਜ਼ਾਈਨ ਕਢਵਾਉਣਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ WhatsApp number ਤੇ ਭੇਜ ਦਿਓ, ਉਹੀ ਡਿਜ਼ਾਈਨ ਦਾ ਸੂਟ ਬਣ ਕੇ ਤੁਹਾਡੇ ਘਰੇ ਪਹੁੰਚਦਾ ਕਰ ਦਾਂਗੇ ਪੰਜ ਸੱਤ ਦਿਨਾਂ ਦੇ ਵਿੱਚ। ਤੇ ਇੱਕ ਹੋਰ ਚੀਜ਼ ਕਹਿ ਦਿਆਂ ਨਾਲ ਹੀ, ਆਹ ਬਾਗਾਂ ਦਾ ਰਿਵਾਜ ਨਾ ਅੱਜ ਕੱਲ੍ਹ ਬਿਲਕੁਲ ਹੀ ਖਤਮ ਹੋ ਗਿਆ, ਮਿਲਦੇ ਨਹੀਂ ਇਹ ਇਕੱਲੇ ਨਾ ਜਿਹੜੇ ਸੱਭਿਆਚਾਰਕ ਸਿਸਟਮ ਜਿਹਾ ਹੁੰਦਾ, ਜਿੱਥੇ ਸੱਭਿਆਚਾਰਕ ਚੀਜ਼ਾਂ ਜਿਹੀਆਂ ਦਿਖਾਈਆਂ, ਉੱਥੇ ਇਹ ਚੀਜ਼ਾਂ ਸ਼ੋਅ ਕੀਤੀਆਂ ਜਾਂਦੀਆਂ ਨੇ ਬਾਗ। ਇਹ ਜਦੋਂ ਆਪਾਂ ਕਿਸੇ ਭੈਣ ਭਾਈ ਨੂੰ ਪੇਟੀ, ਅਲਮਾਰੀ ਜਾਂ ਕੋਈ ਸਕੂਟਰ, ਮੋਟਰਸਾਈਕਲ, ਗੱਡੀ ਦਿੰਦੇ ਆ ਹਨਾ, ਉਦੋਂ ਪਾਇਆ ਜਾਂਦਾ ਬਾਗ। ਇਹ ਮੰਨਿਆ ਜਾਂਦਾ ਵੀ ਪੇਕੇ ਘਰ ਦੇ ਵਿੱਚ ਕੋਈ ਕੁੱਡਰ ਰਕਾਨ ਹੈਗੀ ਸੀ ਵੀ ਜੋ ਕੋਈ ਬਾਗ ਕੱਢਣ ਜਾਣਦੀ ਹੋਵੇ। ਲੈ ਭਾਈ ਮੇਰੀ ਭੈਣ ਜਾਣਦੀ ਹੈ, ਮੇਰੀ ਭੈਣ ਰਕਾਨ ਹੈ। ਜੇ ਕਿਸੇ ਨੂੰ ਨਹੀਂ ਕੱਢਣਾ ਆਉਂਦਾ ਤਾਂ ਤੁਸੀਂ ਮੇਰੀ ਭੈਣ ਤੋਂ ਬਾਈ ਕੱਢਿਆ ਕਢਾਇਆ ਬਣਿਆ ਬਣਾਇਆ ਬਾਗ ਮੰਗਵਾ ਸਕਦੇ ਹੋ। ਤੁਹਾਡੀ ਪੇਕੇ ਘਰਾਂ 'ਚ ਇੱਜ਼ਤ ਰਹਿ ਜੂ, ਉੱਥੇ ਜਾ ਕੇ ਮਰੀ ਜਾਵੇ ਫੁਕਰੀਆਂ ਵੀ ਮੈਂ ਤਾਂ ਬਾਗ ਕੱਢਣ ਜਾਣਦੀ ਆ। ਤੇ ਸੂਟ ਦੇਖੋ ਬਾਈ, ਮੇਰੇ ਕਹਿਣ ਦਾ ਮਤਲਬ ਮੁੱਕਦੀ ਗੱਲ ਇਹ ਹੈ ਵੀ ਮੈਂ ਵੀਡੀਓ 'ਚ ਤੁਹਾਡੇ ਬਾਹਲੇ ਕੰਨ ਨਹੀਂ ਖਾਂਦਾ, ਕੱਲੀ ਕੱਲੀ ਗੱਲ ਤੁਹਾਨੂੰ ਜਮਾ ਠੋਕ ਕੇ ਵਜਾ ਕੇ ਦੱਸਤੀ ਵੀ ਪੂਰਾ ਟੌਪ ਦਾ ਕੰਮ, ਬਹੁਤ ਘੱਟ ਪੈਸੇ, ਇਹਨਾਂ ਦੀ ਸਪੋਰਟ ਕਰੋ। ਭਈਆਂ ਨੇ ਫੈਕਟਰੀਆਂ ਲਾ ਰੱਖੀਆਂ ਨੇ, ਪਤਾ ਨਹੀਂ ਕਿਹੋ ਜਿਹਾ ਕੱਪੜਾ ਵਰਤਦੇ ਨੇ, ਪਤਾ ਨਹੀਂ ਕਿਹੋ ਜਿਹੀਆਂ ਰੀਲਾਂ ਵਰਤਦੇ ਨੇ, ਕੱਪੜਾ ਦਸ ਦਿਨ ਨਹੀਂ ਚੱਲਦਾ, ਉਦੋਂ ਬਾਅਦ ਝਰਖੀਆਂ ਜਿਹੀਆਂ ਪੈ ਜਾਂਦੀਆਂ ਨੇ। ਇੱਥੋਂ ਤੁਸੀਂ ਠੋਕ ਵਜਾ ਕੇ ਜਿਹੋ ਜਿਹਾ ਮਰਜ਼ੀ ਕੱਪੜਾ ਪਹਿਲਾਂ WhatsApp ਤੇ ਸਿੱਧਾ ਡਾਇਰੈਕਟ ਕਾਲ ਤੇ ਭੈਣ ਨਾਲ ਗੱਲ ਕਰ ਲਿਓ, ਤੁਹਾਨੂੰ ਸੂਟ ਤੁਹਾਡਾ ਘਰੇ ਪਹੁੰਚਦਾ ਕਰ ਦਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ। ਕਿਸੇ ਨੇ ਕੰਮ ਸਿੱਖਣਾ ਉਹ ਵੀ ਤੁਸੀਂ ਮੇਰੀ ਭੈਣ ਨਾਲ ਸੰਪਰਕ ਕਰ ਸਕਦੇ ਹੋ। ਕੋਈ ਉਰੇ ਆ ਕੇ ਵਿਜ਼ਿਟ ਕਰਕੇ ਕੰਮ ਕਰਾਉਣਾ ਚਾਹੁੰਦੀ ਹੈ, ਦੇਖਣਾ ਚਾਹੁੰਦੀ ਹੈ, ਕੋਈ ਗੱਲ ਨਹੀਂ ਬਈ, ਮੋਸਟ welcome ਹੈ, ਚਾਹ ਪਾਣੀ ਪਿਆ ਕੇ ਤੋਰਾਂਗੇ। ਧੰਨਵਾਦ ਜੀ।